ਤੁਹਾਨੂੰ ਪਤਾ ਸੀਗਾ ਵੀ 2 ਦਿਨ ਦਾ ਅੰਬਾਲੇ ਐਸਪੀ ਦਾ ਮੋਰਚਾ ਸੀਗਾ। ਕੱਲ ਨਵਦੀਪ ਨੂੰ ਰਿਹਾ ਕਰਨ ਤੋਂ ਬਾਅਦ ਉਹ ਆਪਾਂ ਮੁਲਤਵੀ ਕਰ ਦਿੱਤਾ ਸੀਗਾ, ਜਿਵੇਂ ਪਤਾ ਡੱਲੇਵਾਲ ਸਾਹਿਬ ਦੀ ਵੀਡੀਓ ਵੀ ਆਈ ਸੀ। ਪਰ ਮੌੜਾ ਮੰਡੀ 'ਚ ਇਕੱਠੇ ਹੋ ਕੇ ਨਵਦੀਪ ਦਾ ਸਨਮਾਨ ਕਰਕੇ ਉਦੋਂ ਬਾਅਦ ਉਹਨੂੰ ਸ਼ੰਭੂ ਬਾਰਡਰ ਤੇ ਲਿਆਉਣਾ ਸੀਗਾ। ਜਿਹੜੇ ਕਹਿੰਦੇ ਆ ਵੀ ਇਸ ਮੁਲਕ ਦੇ ਵਿੱਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਮੰਡੀ 'ਚ ਇਕੱਠੇ ਹੋਣਾ ਕੋਈ ਮਸਲਾ ਨਹੀਂ ਹੈਗਾ। ਤੋ ਇਸ ਕਰਕੇ ਸੀਗਾ ਵੀ ਉੱਥੇ ਜਿਹੜੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਡੇ ਆਗੂ ਪਹੁੰਚੇ, ਅਮਰਜੀਤ ਸਿੰਘ ਮੋੜੀ ਪਹੁੰਚਿਆ, ਉਹਨਾਂ ਨੂੰ ਪੁਲਿਸ ਨੇ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ। ਤਾਂ ਤੁਸੀਂ ਦੇਖ ਲਓ ਵੀ ਹਰਿਆਣੇ ਦੀ ਸਰਕਾਰ ਕਿਵੇਂ ਜ਼ੁਲਮ ਕਰ ਰਹੀ ਹੈਗੀ ਕਿਸਾਨਾਂ ਮਜ਼ਦੂਰਾਂ ਤੇ। ਤੋ ਇਹ ਜ਼ੁਲਮ ਦਾ ਜਵਾਬ ਤਾਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਹਰਿਆਣੇ ਦੇ ਕਿਸਾਨ ਮਜ਼ਦੂਰ ਦੇਣਗੇ। ਜੇ ਸਰਕਾਰ ਨੂੰ ਲੱਗਦਾ ਵਾ ਵੀ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਤੇ ਸਾਰਾ ਕੁਝ ਜਾਮ ਕਰਵਾਉਣਾ ਵਾ, ਜੇ ਲੱਗਦਾ ਮੋਦੀ ਸਰਕਾਰ ਨੂੰ ਵੀ ਪੈਰਾਂ ਥੱਲੇ ਅੱਗ ਬਾਲਣੀ ਆ, ਉਹ ਵੱਖਰੀ ਗੱਲ ਹੈਗੀ ਆ, ਨਹੀਂ ਤਾਂ ਤੁਰੰਤ ਉਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ ਔਰ ਮੰਡੀ ਦੇ ਵਿੱਚ ਪੀਸਫੁਲੀ ਇਕੱਠੇ ਹੋ ਕੇ ਆਪਣੇ ਆਗੂ ਦਾ ਸਨਮਾਨ ਕਰਕੇ ਇਕੱਠੇ ਹੋ ਕੇ ਮੁੜ ਕੇ ਸ਼ੰਭੂ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ। ਇਹ 'ਚ ਕੀ ਰੌਲਾ ਹੈਗਾ? ਤੋ ਇਸ ਕਰਕੇ ਇਸ ਘਟਨਾ ਦੀ ਅਸੀਂ ਨਿੰਦਿਆ ਕਰਦੇ ਹੈਗੇ ਆ। ਧੰਨਵਾਦ।